ਝੰਡਿਆਲਾ ਗੁਰੂ ਦੇ ਪਿੰਡ ਤੜ ਅਤੇ ਬਾਲੀਆਂ ਮੰਜਪੁਰ ਯੁੱਧ ਨਸ਼ਾ ਵਿਰੋਧ ਦੇ ਤਹਿਤ ਨਸ਼ਾ ਤਸਕਰਾਂ ਦੇ ਖਿਲਾਫ ਐਸਐਸਪੀ ਅਮਰੀਕਸਰ ਦਿਹਾਤੀ ਮਨਿੰਦਰ ਸਿੰਘ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡੀਐਸਪੀ ਝੰਡਿਆਲਾ ਰਵਿੰਦਰ ਸਿੰਘ ਤੇ ਐਸਐਚਓ ਹਰਚੰਦ ਸਿੰਘ ਦੀ ਅਗਵਾਈ ਹੇਠ ਪੁਲਿਸ ਬਲ ਨਾਲ ਝੰਡਿਆਲਾ ਗੁਰੂ ਵਿਖੇ ਪਿੰਡਾਂ ਵਿੱਚ ਕਸ ਆਪਰੇਸ਼ਨ ਕੀਤਾ ਗਿਆ ਅਮਰੀਕਸਰ ਤੋਂ ਜਸਵੀਰ ਸਿੰਘ ਪੋਲਾ ਦੀ ਰਿਪੋਰਟ ਹਾਂਜੀ ਅੱਜ ਸਾਡਾ ਯੁੱਧ ਨਸ਼ਾ ਵਿਰੋਧ ਦੇ ਤਹਿਤ ਕੈਸੋ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਹਾਜ਼ਰਤਾਂ ਤੇ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅੱਜ ਸਾਡੇ ਥਾਣੇ ਝੰਡੇ ਵਾਲੇ ਦਾ ਪਿੰਡ ਧਾਰੜਾ ਜਿਹੜਾ ਵੀ ਇੱਥੇ ਕਾਫੀ 5-7 ਬੰਦੇ ਬਦਨਾਮ ਹੈਗੇ ਆ ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਇਹ ਪੂਰੀ ਸਬ-ਡਿਵੀਜ਼ਨ ਦੀ ਫੋਰਸ ਲੈ ਕੇ ਸਰ ਕੋਈ ਬਰਾਮਦਗੀ ਹੋਈ ਹੋਈ ਹੁਣ ਫਿਲਹਾਲ ਅਜੇ ਥੋੜਾ ਟਾਈਮ ਹੀ ਹੋਇਆ ਜੇ ਸਰਚ ਚੱਲ ਰਹੀ ਆ ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ ਲਿਆਂਦਾ ਜਾਊਗਾ ਸਰ ਆਮ ਪਬਲਿਕ ਨੂੰ ਕੀ ਸੋਚੂਗਾ ਆਮ ਪਬਲਿਕ ਨੂੰ ਵੀ ਇਹੀ ਹੈ ਵੀ ਜਿਹੜੇ ਮਾੜੇ ਬੰਦੇ ਆ ਕੰਮ ਕਰਦੇ ਆ ਪਿੰਡਾਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ ਪਿੰਡ ਵਾਲਿਆਂ ਨੂੰ ਵੀ ਇਹੀ ਰਿਕਵੈਸਟ ਆ ਵੀ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰਵਾਓ ਸਰ ਜੋ ਪੀਲਾ ਪੰਜਾ ਚੱਲ ਰਿਹਾ ਉਹਦਾ ਬਾਰੇ ਪੀਲੇ ਪੰਜੇ ਦਾ ਇਹ ਆ ਜੀ ਉਹ ਪੂਰਾ ਪ੍ਰੋਪਰ ਚੈਨਲ ਚ ਚੱਲਦਾ ਕਈ ਲੋਕਾਂ ਨੇ ਜਿੱਦਾਂ ਪਿੰਡ ਦੀਆਂ ਪੰਚਾਇਤ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਤੇ ਨਸ਼ਾ ਵੇਚ ਕੇ ਉੱਤੇ ਪ੍ਰਾਪਰਟੀਆਂ ਬਣਾਈਆਂ ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮਤਾਬਕ ਹੈਗਾ ਉਹ ਅਸੀਂ ਇੱਕ ਪ੍ਰੋਸੀਜਰ ਅਡਾਪਟ ਕਰਦੇ ਇਹਦੇ ਵਿੱਚ ਮਾਲ ਮਹਿਕਮਾ ਪਲੱਸ ਬੀਡੀਪੀਓ ਸਾਹਿਬ ਡੀਡੀਪੀਓ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੀਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਤੇ ਫਿਰ ਪੁਲਿਸ ਦੀ ਅਮਦਦ ਦੇ ਨਾਲ ਹੋਸੀ ਟਾਰੇ